ਮੇਰਾ ਨਾਮ ਸੁਖਦੀਪ ਕੌਰ ਹੈ, ਪਿੰਡ ਕਟਾਣੀ ਕਲਾਂ। ਮੈਂ ਆਪਣੇ ਪਿੰਡ 'ਚ ਵਿਰਾਸਤੀ ਮੇਲਾ ਕਰਾ ਰਹੀ ਹਾਂ ਤਾਂ ਕਿ ਮੇਰੇ ਜਿਹੜੇ ਭਤੀਜੇ ਤੇ ਉਹਨਾਂ ਦੀਆਂ ਆਉਣ ਵਾਲੀਆਂ ਨਸਲਾਂ ਨੇ, ਉਹ ਵਿਰਸੇ ਨਾਲ ਜੁੜੇ ਰਹਿਣ, ਕਿਤਾਬਾਂ ਨਾਲ ਜੁੜੇ ਰਹਿਣ, ਕਿਉਂਕਿ ਕਿਤਾਬਾਂ ਤੋਂ ਬਿਨਾਂ ਕੁਝ ਵੀ ਨਹੀਂ। ਧੰਨਵਾਦ।
ਤੁਹਾਨੂੰ ਇਹ ਕਿੰਨਵਾਂ ਮੇਲਾ ਤੁਹਾਡਾ?
ਫਿਰ ਤੀਆਂ ਸਾਡਾ ਸੱਤਵਾਂ ਮੇਲਾ ਹੈ, ਵਿਰਾਸਤੀ ਮੇਲਾ ਅਸੀਂ ਪਹਿਲੀ ਵਾਰ ਕਰ ਰਹੇ ਹਾਂ।
ਇਹ ਮਨ ਦੇ ਵਿੱਚ ਕਿਵੇਂ ਆਇਆ ਵੀ ਤੀਆਂ ਦੇ ਨਾਲ ਨਾਲ ਆਪਾਂ ਕਿਤਾਬਾਂ ਦੀ ਵੀ ਗੱਲ ਕਰੀਏ?
ਮਨ ਦੇ ਵਿੱਚ ਇੱਦਾਂ ਹੈ ਵੀ ਮੈਂ ਕੈਨੇਡਾ ਗਈ ਸੀ, ਮੈਂ ਕਿਸੇ ਗੁਰਸਿੱਖ ਫੈਮਿਲੀ ਦੇ ਵਿੱਚ ਗਈ, ਉਹਨਾਂ ਦੇ ਬੱਚਿਆਂ ਨੂੰ ਮੈਂ ਪੁੱਛਿਆ ਵੀ ਅੱਜ ਦੀਵਾਲੀ ਆ, ਤੁਸੀਂ ਗਏ ਨਹੀਂ ਹੈਗੇ ਦੀਵਾਲੀ ਦੇ ਉੱਤੇ? ਤਾਂ ਉਹਨਾਂ ਦਾ ਬੇਟਾ ਪੁੱਛਦਾ, "What is Diwali?" ਜੀ। ਤੇ ਉਸ ਤੋਂ ਵੱਡਾ ਬੇਟਾ ਉਹਨੂੰ ਦੱਸਦਾ ਵੀ ਦੀਵਾਲੀ ਆ ਜਿਹੜੀ a big day for Sikhs। ਜੀ। ਤੇ ਮੈਂ ਜਦੋਂ ਉਹਨਾਂ ਨੂੰ ਪੰਜਾਬੀ ਦੇ ਵਿੱਚ ਸਮਝਾਇਆ ਕਿ ਦੀਵਾਲੀ ਜਿਹੜੀ ਆ ਉਹ ਸਾਡੇ ਲਈ ਕੀ ਅਹਿਮੀਅਤ ਰੱਖਦੀ ਆ, ਤਾਂ ਉਹ ਬੱਚੇ ਨੇ ਮੈਨੂੰ ਮੋੜ ਕੇ ਕਿਹਾ ਕਿ ਤੁਸੀਂ ਸਾਨੂੰ ਨਾ ਕਹੋ ਤੁਹਾਨੂੰ ਨਹੀਂ ਪਤਾ, ਸਾਡੀ ਮਦਰ ਇੰਡੀਆ ਤੋਂ ਆਈ ਆ, ਸਾਡੀ ਗ੍ਰੈਂਡ ਮਦਰ ਇੰਡੀਆ ਤੋਂ ਆਏ ਆ, ਉਹਨਾਂ ਨੇ ਸਾਨੂੰ ਨਹੀਂ ਦੱਸਿਆ। ਸੋ ਮੈਂ ਆ ਕੇ ਆਪਣੇ ਭਰਾ ਅਲਬੇਲ ਸਿੰਘ ਫੌਜੀ ਹੋਰਾਂ ਨਾਲ ਗੱਲ ਕੀਤੀ ਵੀ ਵੀਰੇ, ਐਦਾਂ ਦੀ ਮੇਰੇ ਨਾਲ ਉੱਥੇ ਗੱਲ ਹੋਈ, ਤਾਂ ਇਹਨਾਂ ਨੇ ਕਿਹਾ ਕਿ ਭੈਣ ਉੱਦਮ ਕਰ। ਸੋ ਇਹਨਾਂ ਨੇ ਮੇਰਾ ਸਹਿਯੋਗ ਦਿੱਤਾ ਤੇ ਅਸੀਂ ਇਹ ਉਪਰਾਲਾ ਕੀਤਾ।
ਮਤਲਬ ਤੁਹਾਡੇ ਮਨ ਦੇ ਵਿੱਚ ਇਹ ਵਲਵਲਾ ਵੀ ਆਪਾਂ ਇਹ ਆਪਣੇ ਰਿਸ਼ਤਿਆਂ ਬਾਰੇ ਜਾਂ ਆਪਣੀਆਂ ਇਹ ਵਿਰਾਸਤੀ ਚੀਜ਼ਾਂ ਬਾਰੇ ਇੱਥੇ ਬੱਚਿਆਂ ਨੂੰ ਦੱਸਿਆ ਜਾਵੇ।
ਬਿਲਕੁਲ।
ਤੇ ਐ ਨਹੀਂ ਲੱਗਦਾ, ਉੱਥੋਂ ਤੇ ਇੱਥੇ ਦਾ ਕੀ ਫਰਕ ਲੱਗਦਾ ਤੁਹਾਨੂੰ, ਡਿਫਰੈਂਸ? ਗਏ ਤਾਂ ਇੱਥੋਂ ਹੀ ਹੋਏ ਨੇ ਉਹ।
ਮੈਨੂੰ ਇਹ ਲੱਗਦਾ
ਐ ਨਹੀਂ ਲੱਗਦਾ ਵੀ ਜੜ੍ਹਾਂ ਨੂੰ ਟੁੱਟ ਚੁੱਕੇ ਨੇ ਉਹ ਲੋਕ?
ਮੂਲ ਤੋਂ ਟੁੱਟ ਚੁੱਕੇ ਹਾਂ ਅਸੀਂ। ਜਦੋਂ ਮੈਂ ਹੁਣ ਤੱਕ ਮੇਰੀ ਪੰਜਾਬ ਦੇ ਵਿੱਚ ਕਾਫੀ ਲੰਬੀ ਜਰਨੀ ਰਹੀ ਆ, ਤੇ ਜਿਹਦੇ ਵਿੱਚ ਮੈਨੂੰ ਇੱਦਾਂ ਲੱਗਦਾ ਵੀ ਜਦੋਂ ਮਾਵਾਂ ਮੂਲ ਨਾਲੋਂ ਟੁੱਟ ਜਾਣਗੀਆਂ ਤਾਂ ਬੱਚੇ ਆਟੋਮੈਟਿਕਲੀ ਟੁੱਟ ਜਾਣਗੇ। ਸੋ ਮੈਂ ਇੱਥੇ ਛੋਟੀ ਜਿਹੀ ਗੱਲ ਕਰਾਂਗੀ ਕਿ ਹਜ਼ਰਤ ਮੁਹੰਮਦ ਸਾਹਿਬ ਨੇ ਕਿਹਾ ਕਿ ਔਰਤ ਦੀ ਸੋਚ ਨੂੰ ਬਚਾ ਕੇ ਰੱਖਿਆ ਜਾਵੇ, ਤੇ ਮੁਸਲਮਾਨ ਕੌਮ ਨੇ ਆਪਣੀ ਔਰਤ ਦੀ ਸੋਚ ਨੂੰ ਬਚਾਇਆ, ਤੇ ਸਾਡੀ ਸਿੱਖ ਕੌਮ ਦੀ ਇਹ ਬਦਨਸੀਬੀ ਹੋ ਗਈ ਕਿ ਸਾਡੀ ਔਰਤ ਦੀ ਜਿਹੜੀ ਸੋਚ ਆ ਉਹ ਖਤਮ ਹੋ ਗਈ। 95% ਲੇਡੀਜ਼ ਨੇ ਜਿਹੜੀਆਂ ਉਹ ਸਵੇਰੇ ਉੱਠਦੀਆਂ ਨੇ, ਕੰਮ ਕਰਦੀਆਂ ਨੇ, ਉਸ ਤੋਂ ਬਾਅਦ ਕੋਈ ਗੁਰੂ ਸਾਹਿਬ ਦਾ ਨਾਮ ਨਹੀਂ, ਸ਼ਬਦ ਗੁਰੂ ਨਾਲੋਂ ਟੁੱਟ ਗਈ। ਤੇ ਇੱਕ ਪੰਜਾਬੀ ਵਿਰਸੇ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਗਈ ਆ, ਸ਼ਬਦ ਨਾਲ ਜੋੜਨ ਦੀ ਕੋਸ਼ਿਸ਼ ਹੈ।
ਖਤਮ ਹੋਣ ਤੋਂ ਤੁਸੀਂ ਵਿਰਾਸਤ ਦੀ ਗੱਲ ਕਰਦੇ ਹੋ, ਸਾਡਾ ਖਤਮ ਹੋ ਰਿਹਾ, ਮੂਲ ਨਾਲ ਟੁੱਟ ਰਹੇ ਆ।
ਹਾਂਜੀ।
ਕੀ ਰੀਜ਼ਨ ਆ? ਵੈਸਟਰਨ ਕਲਚਰ ਦਾ ਪ੍ਰਭਾਵ ਆ? ਕੀ ਰੀਜ਼ਨ ਆ ਕਿ ਬਾਹਰਲੇ ਅਸੀਂ ਪੜ੍ਹਨਾ ਹੀ ਨਹੀਂ ਚਾਹੁੰਦੇ ਜਾਂ ਸਾਨੂੰ ਕਿਤਾਬਾਂ ਦੇ ਵਿੱਚ ਉਹ ਲਿਟਰੇਚਰ ਨਹੀਂ ਮਿਲ ਰਿਹਾ?
ਅਸਲ ਦੇ ਵਿੱਚ ਜੋ ਡੇਰਾਦਾਰ ਸੰਪਰਦਾਇਆਂ ਨੇ, ਉਹਨਾਂ ਨੇ ਸਾਨੂੰ ਤੋੜ ਦਿੱਤਾ ਧਰਮ ਦੇ ਨਾਲੋਂ। ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲਿਆਂ 'ਚ ਬੰਨ੍ਹਿਆ ਹੋਇਆ ਹੈ। ਰੁਮਾਲਿਆਂ ਦੇ ਵਿੱਚੋਂ ਅਸੀਂ ਦੇਖ ਹੀ ਨਹੀਂ ਪਾਉਂਦੇ ਕਿ ਥੱਲੇ ਸ਼ਬਦ ਗੁਰੂ ਕੀ ਕਹਿੰਦਾ ਹੈ। ਇਸ ਲਈ ਅਸੀਂ ਮੂਲ ਤੋਂ ਟੁੱਟ ਗਏ ਹਾਂ। ਦੂਸਰੀ ਗੱਲ ਰਹੀ, ਵੈਸਟਰਨ ਕਲਚਰ ਸਾਡੇ ਤੇ ਬਹੁਤ ਜ਼ਿਆਦਾ ਹਾਵੀ ਹੋ ਗਿਆ। ਸਾਤੋਂ ਬਣ ਪੰਜਾਬੀ ਵੀ ਨਹੀਂ, ਗੋਰੇ ਵੀ ਨਹੀਂ ਹੋਣਾ, ਸੌਰੀ, ਬਣ ਗੋਰੇ ਵੀ ਨਹੀਂ ਹੋਣਾ, ਰਹਿ ਪੰਜਾਬੀ ਵੀ ਨਹੀਂ ਹੋਣਾ। ਅਸੀਂ ਹਾਈਬ੍ਰਿਡ ਬੀਜਾਂ ਵਾਂਗ ਹੋ ਗਏ।
ਗੁੱਡ।
ਧੰਨਵਾਦ।
ਕੀ ਕਹਿਣਾ ਚਾਹੋਗੇ ਅੱਜ? ਇੱਧਰ ਹੋ ਜਾਓ ਮਾੜਾ ਜਿਹਾ।
ਹਾਂਜੀ, ਇਹ ਸਾਡੀ ਭੈਣ ਸੁਖਦੀਪ ਮੰਗਟ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ।
ਸਾਡੇ ਬੱਚੇ ਵਿਰਾਸਤ ਨਾਲ ਜੁੜਨਗੇ, ਸੱਭਿਆਚਾਰ ਨਾਲ ਜੁੜਨਗੇ, ਸੱਭਿਆਚਾਰ ਦਾ ਪਤਾ ਲੱਗੂਗਾ। ਇਹੋ ਜਿਹੇ ਮੇਲੇ ਹੋਣੇ ਚਾਹੀਦੇ ਨੇ। ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਜਿਹੜਾ ਇਹਨਾਂ ਨੇ ਇੱਥੇ ਇਹ ਇੰਨਾ ਸੋਹਣਾ ਵਿਰਾਸਤ ਮੇਲਾ ਤੇ ਤੀਆਂ ਦਾ ਮੇਲਾ ਮਨਾਉਣਾ ਸ਼ੁਰੂ ਕੀਤਾ ਵਾ। ਬਹੁਤ ਵਧੀਆ, ਸਾਡੇ ਬੱਚਿਆਂ ਨੂੰ ਸਾਰੇ ਇਤਿਹਾਸ ਬਾਰੇ ਪਤਾ ਲੱਗੂਗਾ, ਪੁਸਤਕਾਂ ਬਾਰੇ ਪਤਾ ਲੱਗੂ, ਕਿਤਾਬਾਂ ਬਾਰੇ ਪਤਾ ਲੱਗੂ। ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਵੱਧ ਤੋਂ ਵੱਧ ਵਧੀਆ ਉਪਰਾਲਾ ਕਰਾਂਗੇ, ਵਧੀਆ ਵੱਧ ਤੋਂ ਵੱਧ ਸਾਥ ਦੇਵਾਂਗੇ ਇਹਨਾਂ ਦਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਹਨੇ ਸਾਡੇ ਬੱਚੇ ਨੂੰ, ਛੋਟੇ ਛੋਟੇ ਬੱਚੇ ਨੂੰ ਇਤਿਹਾਸ ਬਾਰੇ ਜਾਣਕਾਰੀ ਦੇਣੀ ਇਹ ਆਰੰਭ ਕੀਤੀ ਹੈ ਜੀ। ਇੱਦਾਂ ਦੇ ਮੇਲੇ ਹੋਣੇ ਚਾਹੀਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕੀ ਕਹਿਣਾ ਚਾਹੋਗੇ?
ਧੰਨਵਾਦ ਜੀ ਬਹੁਤ ਬਹੁਤ, ਭੈਣ ਦਾ ਬਹੁਤ ਸ਼ੁਕਰੀਆ, ਜਿਹੜਾ ਪੁਰਾਣਾ ਇਹਨਾਂ ਵਿਰਸਾ ਸਾਂਭਿਆ, ਵਿਰਸੇ ਬਾਰੇ ਜਾਣਕਾਰੀ ਦਿੱਤੀ। ਇਹ ਪਾਕਿਸਤਾਨ ਹੋਰ ਵੀ ਜਿਹੜੇ ਨਾਵਲ ਵਗੈਰਾ ਲਿਖੇ ਨੇ, ਕਿਤਾਬਾਂ ਨੇ ਲਿਖੀਆਂ ਇਹਨਾਂ ਨੇ, ਉਹਨਾਂ ਵਾਸਤੇ ਬਹੁਤ। ਮੈਂ ਤਾਂ ਇਹਨਾਂ ਨਾਲ ਜੁੜਿਆ ਹੋਇਆ ਆਪਣੀ ਭੈਣ ਨਾਲ, ਤੇ ਇਹਨਾਂ ਨੇ ਆ ਕੇ ਗੱਲਬਾਤ ਵੀ ਕੀਤੀ, ਇਹਨਾਂ ਉਤਸ਼ਾਹ ਵੀ ਕੀਤਾ, ਨਾਲ ਵੀ ਖੜੇ ਆ, ਤੇ ਜਿਹੜਾ ਉਪਰਾਲਾ ਕੀਤਾ ਬਹੁਤ ਜ਼ਿਆਦਾ ਬਿਹਤਰ ਆ।
ਜਿੰਨੇ ਲੋਕ ਆਏ ਆ, ਬਹੁਤ ਵਧੀਆ ਪੜ੍ਹੇ ਲਿਖੇ ਸਾਰੇ ਲੋਕ ਆਏ ਆ, ਪਰ ਐ ਨਹੀਂ ਲੱਗਦਾ ਵੀ ਜੇ ਅਸੀਂ ਇਕੱਠ ਨੂੰ ਦੇਖੀਏ, ਜਿੰਨਾ ਵੱਡਾ ਇਕੱਠ ਚਾਹੀਦਾ ਸੀ ਜਾਂ ਪਿੰਡ ਦੇ ਲੋਕ ਨੇ ਜਾਂ ਉਹਦੇ ਮਨ ਦੇ ਵਿੱਚ ਕੀ ਕਹਿਣਾ ਚਾਹੋਗੇ?
ਹਾਂ, ਉਹ ਮੇਰੇ ਦਿਲ 'ਚ ਹੈਗਾ ਵੀ ਐਡਾ ਇਕੱਠ ਹੋਣਾ ਚਾਹੀਦਾ ਸੀ ਹੋਰ ਜ਼ਿਆਦਾ।
ਹਾਂ,
ਜਿੱਦਾਂ ਸਾਡੇ ਤਕਰੀਬਨ 7000 ਤੋਂ ਉੱਤੇ ਵੋਟ ਆ, ਤੇ ਇਹ ਤਕਰੀਬਨ ਪੰਡਾਲ ਪੂਰਾ ਭਰਿਆ ਹੋਣਾ ਚਾਹੀਦਾ ਜੀ।
ਜੀ,
ਤੇ ਇਹ ਥੋੜੀ ਸਾਡੀ ਵੀ ਕਮੀ ਰਹਿ ਗਈ ਇਹਦੇ ਵਿੱਚ ਤੇ ਜੋੜਨ ਦੀ ਇਹਨਾਂ ਨੇ।
ਪ੍ਰਚਾਰ ਨਹੀਂ ਕਰ ਸਕੇ।
ਹਾਂ, ਤੇ ਇਹ ਹੁਣ ਅਗਲੀ ਵਾਰ ਅਸੀਂ ਉਹ ਇਸ ਤੋਂ ਵੱਧ ਕੇ ਆਪ ਉਤਸ਼ਾਹ ਕਰਕੇ ਹੋਰ ਜ਼ਿਆਦਾ ਵਧਾਵਾਂਗੇ ਅਸੀਂ।
ਬਹੁਤ ਧੰਨਵਾਦ।
ਹਾਂਜੀ, ਤਾਂ ਕਿ ਜਿਹੜੀਆਂ, ਹਾਂਜੀ, ਆਉਣ ਵਾਲੀ ਪੀੜ੍ਹੀ ਨੂੰ ਸਾਡੀ ਵਿਰਾਸਤ ਦਾ ਪਤਾ ਲੱਗ ਸਕੇ ਤੇ ਜਿਹੜਾ ਹੋਰ ਵੀ ਅਸੀਂ ਅੱਗੇ ਜੋੜ ਸਕੀਏ, ਜਿੰਨਾ ਕੁ ਸਮੱਗਰੀ ਸਭ ਤੋਂ ਹੋਰ ਮਿਲਦੀ ਉਹ ਵੀ ਕਰਾਂਗੇ ਤੇ ਉਹ ਅਸੀਂ ਪ੍ਰਚਾਰ ਕਰ ਸਕੀਏ।
ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਮਤਲਬ ਵਧੀਆ।
ਧੰਨਵਾਦ।
ਕੀ ਕਹਿਣਾ ਚਾਹੋਗੇ ਅੱਜ ਮੇਲੇ ਦੇ ਵਿੱਚ ਜਿਹੜੀਆਂ ਕਿਤਾਬਾਂ ਲੱਗੀਆਂ, ਬੱਚੇ ਆਏ, ਤੁਸੀਂ ਬੱਚਿਆਂ ਨੂੰ ਲੈ ਕੇ ਆਏ ਸੀ ਅੱਜ ਆਪਣੇ ਨੂੰ,
ਹਾਂਜੀ, ਮੇਰਾ ਪਰਿਵਾਰ ਪੂਰਾ ਹੀ ਉਰੇ ਆ।
ਤੇ ਕੀ ਅੱਜ ਤੁਹਾਨੂੰ ਕਿਵੇਂ ਲੱਗਿਆ ਇਹ?
ਬਹੁਤ ਜ਼ਿਆਦਾ ਵਧੀਆ ਜੀ।
ਬਹੁਤ ਜ਼ਿਆਦਾ ਵਧੀਆ ਸੀਗਾ। ਤੇ ਕੱਲ ਨੂੰ ਮੇਲਾ ਤੁਸੀਂ ਤੀਆਂ ਦਾ ਵੀ ਕਰ ਰਹੇ ਹੋ, ਉਹਦੇ ਤੱਕ ਅੱਜ ਕੀ ਤੁਸੀਂ ਕਹਿਣਾ ਚਾਹੋਗੇ, ਲੇਡੀਜ਼ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਹਾਂਜੀ, ਉਹ ਬਹੁਤ ਭਾਰੇ ਇਕੱਠ ਹੁੰਦਾ ਹੈ। ਮੰਗਟ ਭੈਣ ਦਾ ਜਿੰਨਾ ਵੀ ਧੰਨਵਾਦ ਕਰੀਏ ਉਨਾ ਹੀ ਥੋੜਾ ਆ।
ਹਾਂਜੀ ਮੈਡਮ ਜੀ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਔਰ ਜੋ ਅੱਜ ਮੇਲਾ ਕਰਾਇਆ ਸੀ ਆ ਵਿਰਾਸਤ ਮੇਲਾ, ਇਹ ਮੇਲੇ ਦੇ ਵਿੱਚ ਆਏ ਪਤਵੰਤੇ ਸੱਜਣਾਂ ਦਾ, ਪੰਚ ਸਰਪੰਚ ਸਾਹਿਬਾਨ ਦਾ, ਪਿੰਡ ਤੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਉੱਚੀ ਬੋਲੋ।
ਭੈਣ ਸੁਖਦੀਪ ਕੌਰ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਡੇ ਸੱਭਿਆਚਾਰ ਨਾਲ ਰਿਲੇਟਡ ਸਾਨੂੰ ਜਾਗਰੂਕ ਕੀਤਾ ਤੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਨਾ ਵੀ ਕਿ ਉਹਨਾਂ ਨੂੰ ਕੁਝ ਨਹੀਂ ਪਤਾ ਇਹ ਚੀਜ਼ ਬਾਰੇ, ਜਿਹੜੀ ਇਹਨਾਂ ਨੇ ਅੱਜ ਸਾਨੂੰ ਜਾਣਕਾਰੀ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਵਿਰਾਸਤੀ ਮੇਲੇ ਤੇ ਪਹੁੰਚੇ ਹੋ
ਇੱਕ ਸ਼ਾਇਰ ਨੇ ਦੋ ਲਾਈਨਾਂ ਬੜੀਆਂ ਸੋਹਣੀਆਂ ਲਿਖੀਆਂ ਹਨ। ਪੱਕੀ ਮੇਰੀ ਜ਼ਬਾਨ, ਜ਼ਬਾਨੋਂ ਕਦੇ ਨਾ ਡੋਲਾਂਗਾ, ਮੈਂ ਹਾਂ ਪੁੱਤ ਪੰਜਾਬ ਦਾ, ਪੰਜਾਬੀ ਬੋਲਾਂਗਾ। ਪੰਜਾਬ ਦੇ ਅਸੀਂ ਪੁੱਤਰ ਹਾਂ, ਪੰਜਾਬ ਦੀਆਂ ਧੀਆਂ ਇੱਥੇ ਇਕੱਠੀਆਂ ਹੋਈਆਂ ਹਨ।
ਤੇ ਮੈਨੂੰ ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਹੈ ਕਿ ਸਾਡੇ ਮੈਡਮ ਸੁਖਦੀਪ ਕੌਰ ਮਾਂਗਟ ਜੀ, ਉਹਨਾਂ ਨੇ ਸਾਰੀ ਇੱਥੋਂ ਦੀ ਟੀਮ ਨੂੰ ਨਾਲ ਲੈ ਕੇ, ਪਿੰਡ ਦੀ ਪੰਚਾਇਤ ਨੂੰ ਨਾਲ ਲੈ ਕੇ, ਆਲੇ ਦੁਆਲੇ ਦੇ ਸਾਹਿਤਕਾਰਾਂ ਨੂੰ ਨਾਲ ਲੈ ਕੇ ਬਹੁਤ ਵੱਡਾ ਇੱਥੇ ਪ੍ਰੋਗਰਾਮ ਜਿਹੜਾ ਉਹ ਰਚਿਆ ਹੈ। ਅਕਸਰ ਇਹ ਗੱਲਾਂ ਕਰਦੇ ਰਹਿੰਦੇ ਪੰਜਾਬੀ ਮਾਂ ਬੋਲੀ ਦੀਆਂ, ਪੰਜਾਬੀ ਵਿਰਸੇ ਦੀਆਂ, ਪੰਜਾਬੀ ਸੱਭਿਆਚਾਰ ਦੀਆਂ ਕਿ ਇਹਨੂੰ ਕਿਵੇਂ ਸੰਭਾਲਿਆ ਜਾਵੇ। ਹਮੇਸ਼ਾ ਇਹ ਚਿੰਤਾਤੁਰ ਰਹਿੰਦੇ ਨੇ ਸੁਖਦੀਪ ਕੌਰ ਹੋਣੀ, ਔਰ ਮੈਂ ਸਮਝਦਾ ਕਿ ਇਹਨਾਂ ਨੇ ਇੱਕ ਔਰਤ ਹੁੰਦਿਆਂ ਹੋਇਆਂ ਬੜੀ ਵੱਡੀ ਜ਼ਿੰਮੇਵਾਰੀ ਆਪਣੇ ਸਿਰ ਤੇ ਲੈ ਕੇ ਸਾਰੇ ਇਲਾਕੇ ਦੇ ਸਾਹਿਤਕਾਰਾਂ ਨੂੰ ਔਰ ਸੱਭਿਆਚਾਰਕ ਲੋਕਾਂ ਨੂੰ ਨਾਲ ਲੈ ਕੇ ਬੜਾ ਵੱਡਾ ਕਦਮ ਜਿਹੜਾ ਹੈ ਚੁੱਕਿਆ, ਤੇ ਇਹਨਾਂ ਦਾ ਸਾਥ ਸਾਨੂੰ ਸਾਰਿਆਂ ਨੂੰ ਦੇਣਾ ਚਾਹੀਦਾ। ਇੱਥੇ ਪੁਸਤਕਾਂ ਦੀ ਪ੍ਰਦਰਸ਼ਨੀ ਲੱਗੀ ਏ ਔਰ ਵੱਖ-ਵੱਖ ਆਪਣੇ ਸਾਹਿਤਕਾਰਾਂ ਨੇ ਵਿਚਾਰ ਦਿੱਤੇ ਹਨ। ਇੱਕ ਪੁਰਾਤਨ ਵਿਰਾਸਤੀ ਚੀਜ਼ਾਂ ਜਿਹੜੀਆਂ ਇੱਥੇ ਪਈਆਂ ਵੇਖ ਕੇ ਬੜਾ ਮਨ ਖੁਸ਼ ਹੋਇਆ, ਔਰ ਅਸੀਂ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਇਹਨਾਂ ਪਿੰਡਾਂ ਦੇ ਵਿੱਚ ਕਰਦੇ ਰਹੀਏ। ਮੈਂ ਇਹਨਾਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਵੀ ਅੱਗੇ ਤੋਂ ਵੀ ਇਹ ਪ੍ਰੋਗਰਾਮ ਹੁੰਦੇ ਰਹਿਣ, ਅਸੀਂ ਹਮੇਸ਼ਾ ਤੁਹਾਡੇ ਨਾਲ ਆ, ਨਾਲ ਹੋ ਕੇ ਤੇ ਸਾਰਾ ਪ੍ਰੋਗਰਾਮ ਕਰਾਂਗੇ। ਧੰਨਵਾਦ।
ਇਹ ਹੋਣੇ ਚਾਹੀਦੇ ਆ।
ਬਹੁਤ ਵਧੀਆ ਲੱਗਿਆ ਸਾਨੂੰ ਵਿਰਾਸਤੀ ਮੇਲਾ ਤੇ ਕੱਲ੍ਹ ਤੀਆਂ ਦਾ ਮੇਲਾ ਵਾ। ਸਾਨੂੰ ਬਹੁਤ ਖੁਸ਼ੀ ਹੋਈ ਇਸ ਪ੍ਰੋਗਰਾਮ ਨੂੰ ਦੇਖ ਕੇ। ਸਾਨੂੰ ਪੰਜਾਬੀ ਸੱਭਿਆਚਾਰ ਨਾਲ ਜੋੜਨ ਦਾ ਮੌਕਾ ਮਿਲਿਆ, ਸੱਭਿਆਚਾਰ ਬਾਰੇ ਪਤਾ ਲੱਗਿਆ, ਸਾਡੇ ਬੱਚਿਆਂ ਨੂੰ ਪਤਾ ਲੱਗਿਆ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੁਖਦੀਪ ਮਾਂਗਟ ਮੈਮ ਦਾ ਵੀ ਅੱਗੇ ਤੋਂ ਵੀ ਇਹ ਮੇਲਾ ਹੁੰਦਾ ਰਹੇ। ਸਾਰਾ ਪ੍ਰੋਗਰਾਮ ਬਹੁਤ ਵਧੀਆ।